ਸਤਿਗੁਰ ਪ੍ਰਸਾਦ।
ਆਨੰਦ ਭਇਆ ਮੇਰੀ ਮਾਏ,
ਆਨੰਦ ਭਇਆ ਮੇਰੀ ਮਾਏ।
ਸਤਿਗੁਰੂ ਮੈਂ ਪਾਇਆ।
ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ,
ਸਤਿਗੁਰ ਤਾ ਪਾਇਆ ਸਹਿਜ ਸੇਤੀ।
ਮਨ ਵਜੀਆਂ ਵਾਧਾਈਆਂ,
ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ,
ਰਾਗ ਰਤਨ ਪਰਵਾਰ ਪਰੀਆਂ।
ਸ਼ਬਦ ਗਾਵਣ ਆਈਆਂ।
ਸ਼ਬਦ ਗਾਵਣ ਆਈਆਂ।
ਸ਼ਬਦੋ ਤਾਂ ਗਾਵਹੁ ਹਰੀ ਕੇਰਾ,
ਸ਼ਬਦੋ ਤਾ ਗਾਵਹੁ ਹਰੀ ਕੇਰਾ।
ਮਨ ਜਿਨੀ ਵਸਾਇਆ।
ਮਨ ਜਿਨਿ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ,
ਏ ਮਨ ਮੇਰਿਆ,
ਤੂੰ ਸਦਾ ਰਹੋ ਹਰ ਨਾਲੇ,
ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ।
ਹਰ ਨਾਲ ਰਹੋ ਤੂੰ ਮਨ ਮੇਰੇ।
ਮੰਮੇ ਤੇ ਟਿੱਪੀ ਆ, ਜ਼ੋਰ ਲਾ ਕੇ ਬੋਲਣਾ। ਹਰ ਨਾਲ ਰਹੋ ਤੂੰ ਮਨ ਮੇਰੇ,
ਹਰ ਨਾਲ ਰਹੋ ਤੂੰ ਮਨ ਮੇਰੇ।
ਦੂਖ ਸਭ ਵਿਸਾਰਣਾ।
ਦੂਖ ਸਭ ਵਿਸਾਰਣਾ।
ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਣਾ।
ਅੰਗੀਕਾਰ ਉਹ ਕਰੇ ਤੇਰਾ। ਕਾਰਜ ਸਭ ਸਵਾਰਣਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਸਭਨਾ ਗੱਲਾਂ ਸਮਰੱਥ ਸੁਆਮੀ। ਸੋ ਕਿਉ ਮਨ ਹੋ ਵਿਸਾਰੇ।
ਕਹੈ ਨਾਨਕ
ਕਹੈ ਨਾਨਕ ਮਨ ਮੇਰੇ,
ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ
ਸਾਚੇ ਸਾਹਿਬਾ,
ਕਿਆ ਨਾਹੀ ਘਰ ਤੇਰਾ,
ਕਿਆ ਨਾਹੀ ਘਰ ਤੇਰਾ।
ਤੇਰਾ ਤੇਰਾ ਕਿਆ ਨਾਹੀ ਘਰ ਤੇਰਾ,
ਤੇਰਾ ਤੇਰਾ। ਕਿਆ ਨਾਹੀ ਘਰ ਤੇਰਾ।
ਘਰ ਤਾਂ ਤੇਰਾ
ਘਰ ਤਾਂ ਤੇਰਾ।
ਸਭ ਕਿਛ ਹੈ।
ਸਭ ਕਿਛ ਹੈ।
ਜਿਸ ਦੇਹ ਦੇਹ ਜਿਸ ਦੇਹ ਸੋ ਪਾਵੈ, ਸਦਾ ਸਿਫਤ
ਜਿਸ ਦੇਹ ਦੇਹ ਜਿਸ ਦੇਹ ਸੋ ਪਾਵੈ। ਸਦਾ ਸਿਫਤ
ਸਲਾਹ ਤੇਰੀ,
ਸਲਾਹ ਤੇਰੀ।
ਨਾਮ ਮਨ ਵਸਾਵੈ।
ਨਾਮ ਮਨ ਵਸਾਵੈ।
ਵਸਾਵੈ ਨਾਮ ਜਿਨ ਕੈ ਮਨ ਵਸਿਆ,
ਵਸਾਵੈ। ਨਾਮ ਜਿਨ ਕੈ ਮਨ ਵਸਿਆ।
ਵਾਜੇ ਸ਼ਬਦ ਘਨੇਰੇ।
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ
ਕਹੈ ਨਾਨਕ ਸੱਚੇ ਸਾਹਿਬ,
ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ,
ਕਿਆ ਨਾਹੀ ਘਰ ਤੇਰਾ।
ਤੇਰਾ ਤੇਰਾ ਸਾਚਾ ਨਾਮ ਮੇਰਾ ਆਧਾਰੋ।
ਤੇਰਾ ਤੇਰਾ। ਸਾਚਾ ਨਾਮ। ਮੇਰਾ ਆਧਾਰੋ।
ਸਾਚ ਨਾਮ
ਸਾਚ ਨਾਮ ਆਧਾਰ ਮੇਰਾ।
ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ,
ਜਿਨ ਭੁਖਾ ਸਭ ਗਵਾਈਆਂ, ਕਰ ਸਾਂਤ
ਕਰ ਸਾਂਤ ਸੁਖ ਮਨ ਆਏ ਵਸਿਆ,
ਸੁਖ ਮਨ ਆਏ ਵਸਿਆ।
ਜਿਨ ਇੱਛਾ ਸਭ ਪੁਜਾਈਆਂ,
ਜਿਨ ਇੱਛਾ ਸਭ ਪੁਜਾਈਆਂ,
ਸਦਾ ਕੁਰਬਾਨ ਕੀਤਾ।
ਸਦਾ ਕੁਰਬਾਨ ਕੀਤਾ।
ਕੱਕੇ ਨੂੰ ਔਂਕੜਾ ਔਂਕੜ ਲਾ ਕੇ ਬੋਲਣਾ, ਕੁਰਬਾਨ, ਸਦਾ ਕੁਰਬਾਨ ਕੀਤਾ।
ਕੁਰਬਾਨ, ਸਦਾ ਕੁਰਬਾਨ ਕੀਤਾ।
ਗੁਰੂ ਵਿਟਹੁ ਜਿਸ ਦੀਆਂ ਇਹ ਵਡਿਆਈਆਂ,
ਗੁਰੂ ਵਿਟਹੁ ਜਿਸ ਦੀਆਂ ਇਹ ਵਡਿਆਈਆਂ, ਇਹ ਇਹ
ਇਹ ਇਹ ਜਿਸ ਦੀਆਂ ਇਹ ਵਡਿਆਈਆਂ।
ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤਹੁ, ਸ਼ਬਦ ਧਰੋ ਪਿਆਰੋ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ।
ਸਾਚਾ ਨਾਮ
ਸਾਚਾ ਨਾਮ ਮੇਰਾ ਆਧਾਰੋ।
ਮੇਰਾ ਆਧਾਰੋ। ਵਾਜੇ ਪੰਚ ਸ਼ਬਦ
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ।
ਤਿਤ ਘਰ ਸੁਭਾਗੈ, ਵਾਜੇ ਪੰਚ ਸ਼ਬਦ
ਵਾਜੇ ਪੰਚ ਸ਼ਬਦ
ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ,
ਤਿਤ ਘਰ ਸੁਭਾਗੈ। ਘਰ ਸੁਭਾਗੈ। ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ।
ਘਰ ਧਾਰੀਆ।
ਘਰ ਧਾਰੀਆ।
ਪੰਚ ਦੂਤ
ਪੰਚ ਦੂਤ
ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ,
ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ।
ਧੁਰ ਕਰਮ ਪਾਇਆ।
ਤੁਧ ਜਿਨ ਕਉ, ਊੜੇ ਨੂੰ ਔਂਕੜਾ ਕਉ, ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ।
ਤੁਧ ਜਿਨ ਕਉ ਕਉ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ
ਕਹੈ ਨਾਨਕ ਤਹ ਸੁਖ ਹੋਆ।
ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਤਿਤ ਘਰ ਅਨਹਦ ਵਾਜੇ।
ਸਾਚੀ ਲਿਵੈ ਬਿਨ
ਸਾਚੀ ਲਿਵੈ ਬਿਨ
ਦੇਹ ਨਿਮਾਣੀ, ਦੇਹ ਨਿਮਾਣੀ।
ਦੇਹ ਨਿਮਾਣੀ। ਦੇਹ ਨਿਮਾਣੀ।
ਨੰਨੇ ਨੂੰ ਸਿਹਾਰੀ ਆ ਨਿਮਾਣੀ, ਨੰਨੇ ਸਿਹਾਰੀ ਨੇ ਨਿਮਾਣੀ।
ਨਿਮਾਣੀ ਨਿਮਾਣੀ।
ਦੇਹ ਨਿਮਾਣੀ ਲਿਵੈ ਬਾਝਹੁ, ਕਿਆ ਕਰੇ ਵੇਚਾਰੀਆ।
ਦੇਹ ਨਿਮਾਣੀ। ਲਿਵੈ ਬਾਝਹੁ। ਕਿਆ ਕਰੇ ਵਿਚਾਰੀਆ।
ਵਾਵੇ ਨੂੰ ਲਾਵਾਂ ਵੇਚਾਰੀਆ, ਲੰਮੀ ਆਵਾਜ਼ ਕਰਕੇ ਬੋਲਣਾ ਵੇਚਾਰੀਆ।
ਵਿਚਾਰੀਆ।
ਤੁਧ ਬਾਝ ਸਮਰੱਥ ਕੋਇ ਨਾਹੀ,
ਤੁਧ ਬਾਝ ਸਮਰੱਥ ਕੋਇ ਨਾਹੀ।
ਕਿਰਪਾ ਕਰ ਬਨਵਾਰੀਆ।
ਕਿਰਪਾ ਕਰ ਬਨਵਾਰੀਆ।
ਕਿਰਪਾ ਨਹੀਂ ਬੋਲਣਾ, ਕਿਰਪਾ ਕਹਿਣਾ, ਅੱਧਾ ਰਾਰਾ ਪੈਰ ਚ। ਕਿਰਪਾ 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 ਕਰ ਬਨਵਾਰੀਆ।
ਕਿਰਪਾ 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 ਕਰ ਬਨਵਾਰੀਆ।
ਏਸ ਨਾਉ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰੀਆ।
ਏਸ ਨਾਉ ਹੋਰ ਥਾਉ ਨਾਹੀ। ਸ਼ਬਦ ਰਾਗ ਸਵਾਰੀਆ।
ਕਹੈ ਨਾਨਕ
ਕਹੈ ਨਾਨਕ ਲਿਵੈ ਬਾਝੋ
ਲਿਵੈ ਬਾਝਹੁ ਕਿਆ ਕਰੇ ਵਿਚਾਰੀਆ।
ਕਿਆ ਕਰੇ ਵਿਚਾਰੀਆ।
ਆਨੰਦ ਆਨੰਦ।
ਆਨੰਦ ਆਨੰਦ
ਐੜੇ ਨੂੰ ਕੰਨਾ ਕੰਨਾ ਲਾ ਕੇ ਬੋਲਣਾ। ਆਨੰਦ
ਆਨੰਦ
ਆਨੰਦ।
ਆਨੰਦ।
ਸਭ ਕੋ ਕਹੈ ਆਨੰਦ।
ਸਭ ਕੋ ਕਹੈ ਆਨੰਦ।
ਗੁਰੂ ਤੇ ਜਾਣਿਆ
ਗੁਰੂ ਤੇ ਜਾਣਿਆ
ਜਾਣਿਆ ਆਨੰਦ।
ਜਾਣਿਆ ਆਨੰਦ।
ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ।
ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ।
ਅੱਧਾ ਰਾਰਾ ਕਿਰਪਾ ਕਿਰਪਾ ਕਰੇ ਪਿਆਰਿਆ।
ਕਿਰਪਾ ਕਿਰਪਾ ਕਰੇ ਪਿਆਰਿਆ।
ਕਰ ਕਿਰਪਾ ਕਿਲ ਵਿਖ ਕੱਟੇ ਗਿਆਨ ਅੰਜਨ ਸਾਰਿਆ।
ਕਰ ਕਿਰਪਾ ਕਿਲਵਿ ਕਟੇ ਗਿਆਨ ਅੰਜਨ ਸਾਰਿਆ।
ਅੰਦਰਹੁ ਹਾਹੇ ਨੂੰ ਕੜਾ ਅੰਦਰਹੁ ਜਿਨ ਕਾ ਮੋਹ ਟੁੱਟਾ
ਅੰਦਰੋ ਅੰਦਰੋ ਜਿਨ ਕਾ ਮੋਹ ਟੁਟਾ।
ਮੋਹ ਮੋਹ ਜਿਨ ਕਾ ਮੋਹ ਟੁੱਟਾ
ਮੋਹ ਮੋਹ। ਜਿਨ ਕਾ ਮੋਹ ਟੁਟਾ।
ਤਿਨ ਕਾ ਸ਼ਬਦ
ਜਿਨ ਕਾ ਸ਼ਬਦ ਸੱਚੈ ਸਵਾਰਿਆ।
ਸੱਚਾ ਸਵਾਰਿਆ। ਕਹੈ ਨਾਨਕ
ਕਹੈ ਨਾਨਕ ਇਹੋ ਆਨੰਦ ਹੈ।
ਇਹੋ ਆਨੰਦ ਹੈ। ਆਨੰਦ
ਆਨੰਦ।
ਗੁਰ ਤੇ ਜਾਣਿਆ।
ਗੁਰ ਤੇ ਜਾਣਿਆ।
ਬਾਬਾ ਜਿਸ ਤੂੰ ਦੇਹ
ਬਾਬਾ ਜਿਸ ਤੂੰ ਦੇਹ ਦੇਹ
ਦੇਹ ਸੋਈ ਜਨ ਪਾਵੈ
ਸੋਈ ਜਨ ਪਾਵੈ।
ਪਾਵੈ ਤਾਂ ਸੋ ਜਨ
ਪਾਵੈ ਤਾਂ ਸੋ ਜਨ।
ਦੇਹ ਜਿਸਨੂੰ ਹੋਰ ਕਿਆ ਕਰਹਿ ਵਿਚਾਰਿਆ।
ਦੇਹ ਜਿਸਨੂੰ ਹੋਰ ਕਿਆ ਕਰਹਿ ਵਿਚਾਰਿਆ।
ਵਾਵੇ ਨੂੰ ਲਾਮਾ ਲੰਮੀ ਆਵਾਜ਼ ਕਰਕੇ ਬੋਲਣਾ ਵਿਚਾਰਿਆ।
ਵਿਚਾਰਿਆ।
ਇੱਕ ਭਰਮ ਭੂਲੇ
ਇਕ ਭਰਮ ਭੂਲੇ ਫਿਰਹਿ ਦਹਿ ਦਿਸ।
ਫਿਰਹਿ ਦਹ ਦਿਸ। ਹਾਹੇ ਨੂੰ ਸਿਹਾਰੀਆ ਫਿਰਹਿ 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 ਦਹ ਦਿਸ।
ਫਿਰਹਿ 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 ਦਹਿ ਦਿਸ।
ਇੱਕ ਨਾਮ ਲਾਗ ਸਵਾਰਿਆ।
ਇਕ ਨਾਮ ਲਾਗ ਸਵਾਰਿਆ।
ਗੁਰ ਪ੍ਰਸਾਦੀ ਮਨ ਭਇਆ ਨਿਰਮਲ।
ਗੁਰ ਪ੍ਰਸਾਦੀ ਮਨ ਭਇਆ ਨਿਰਮਲ।
ਜਿਨਾ ਭਾਣਾ ਭਾਵੈ
ਜਿਨਾ ਭਾਣਾ ਭਾਵੈ ਭਾਵੈ ਭਾਵੈ।
ਭਾਵੈ ਭਾਵੈ। ਕਹੈ ਨਾਨਕ ਜਿਸ ਦੇਹ ਪਿਆਰੇ
ਕਹੈ ਨਾਨਕ ਜਿਸ ਦੇਹ ਪਿਆਰੇ
ਜਿਸ ਦੇਹ ਪਿਆਰੇ
ਜਿਸ ਦੇਹ ਪਿਆਰੇ ਸੋਈ ਜਨ ਪਾਵੈ।
ਸੋਈ ਜਨ ਪਾਵੈ। ਆਵਹੁ ਸੰਤ ਪਿਆਰੇ ਹੋ।
ਆਵਹੁ ਸੰਤ ਪਿਆਰੇ ਹੋ
ਰਾਰੇ ਨੂੰ ਸਿਹਾਰੀਆ ਪਿਆਰੇ ਹੋ ਪਿਆਰੇ ਹੋ।
ਪਿਆਰੇ ਹੋ ਪਿਆਰੇ ਹੋ।
ਆਕਥ ਕੀ ਕਰਹ ਕਹਾਣੀ ਕਰਹ ਕਹਾਣੀ।
ਅਕਥ ਕੀ ਕਰਹਿ ਕਹਾਣੀ ਕਰਹਿ ਕਹਾਣੀ।
ਆਕਥ ਕੇਰੀ ਕਿਤ ਦੁਆਰੈ ਪਾਈਐ
ਅਕਥ ਕੇਰੀ ਕਿਤ ਦੁਆਰੈ ਪਾਈਐ
ਕਿਤ ਦੁਆਰੈ ਪਾਈਐ।
ਕਿਤ ਦੁਆਰੈ ਪਾਈਐ।
ਤਨ ਮਨ ਧਨ
ਤਨ ਮਨ ਧਨ
ਸਭ ਸੌਪ ਗੁਰ ਕਉ।
ਸਭ ਸੌਪ ਗੁਰ ਕਉ।
ਊੜੇ ਨੂੰ ਕੜਾ ਕਉ।
ਕਉ।
ਸਭ ਸੌਪ ਗੁਰ ਕਉ।
ਸਭ ਸੌਪ ਗੁਰ ਕਉ।
ਹੁਕਮ ਮੰਨਿਆ ਪਾਈਐ।
ਹੁਕਮ ਮੰਨਿਆ ਪਾਈਐ।
ਨੰਨੇ ਨੂੰ ਸਿਹਾਰੀ ਆ, ਜ਼ੋਰ ਨਾਲ ਬੋਲਣਾ, ਮੰਮੇ ਤੇ ਟਿੱਪੀ ਆ। ਮੰਨਿਆ।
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 ਹੁਕਮ ਮੰਨਿਆ ਪਾਈਐ।
ਹੁਕਮ ਮੰਨਿਆ ਪਾਈਐ।
ਹੁਕਮ ਮੰਨਿਓ।
ਹੁਕਮ ਮੰਨਿਓ।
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 ਹੁਕਮ ਮੰਨਿਓ।
ਹੁਕਮ ਮੰਨਿਓ।
ਗੁਰੂ ਕੇਰਾ।
ਗੁਰੂ ਕੇਰਾ।
ਗਾਵਹੁ ਸੱਚੀ ਬਾਣੀ।
ਗਾਵਹੁ ਸੱਚੀ ਬਾਣੀ।
ਕਹੈ ਨਾਨਕ।
ਕਹੈ ਨਾਨਕ।
ਸੁਣਹੁ ਸੰਤਹੁ।
ਸੁਣਹੁ ਸੰਤਹੁ।
ਕਥਿਓ।
ਕਥਿਓ।
ਥੱਥੇ ਨੂੰ ਸਿਹਾਰੀ ਆ, ਕਥਿਓ।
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 ਅਕਥ ਕਹਾਣੀ।
ਅਕਥ।